ਅੱਜ ਸ਼ਾਮ ਨੂੰ ਬਟਾਲਾ 'ਚ ਇੱਕ ਵਾਰ ਫਿਰ ਗੋਲੀਆਂ ਚੱਲੀਆਂ ਹਨ। ਕਾਂਗਰਸ ਦੇ ਸੀਨੀਅਰ ਆਗੂ ਅਤੇ ਸਿਟੀ ਪ੍ਰਧਾਨ ਗੌਤਮ ਸੇਠ ਦੀ ਦੁਕਾਨ ਉੱਪਰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਚਲਾਈਆਂ ਗਈਆਂ, ਜਿਸ ਨਾਲ ਦੁਕਾਨ ਦਾ ਸ਼ੀਸ਼ਾ ਟੁੱਟ ਗਿਆ, ਪਰ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਘਟਨਾ ਦੀ ਸੂਚਨਾ ਮਿਲਦਿਆਂ ਹੀ DSP Sanjeev Kumar police party ਸਮੇਤ ਪਹੁੰਚੇ ਅਤੇ ਉਹਨਾਂ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ। DSP ਤੋਂ ਇਲਾਵਾ ਸਾਬਕਾ ਮੰਤਰੀ ਅਤੇ ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿਧਾਇਕ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਬਟਾਲਾ ਤੋਂ ਵਿਧਾਇਕ MLA Sharry Kalsi ਵੀ ਮੌਕੇ ਤੇ ਪਹੁੰਚੇ ਅਤੇ ਸਾਰੀ ਘਟਨਾ ਦੀ ਜਾਣਕਾਰੀ ਹਾਸਲ ਕੀਤੀ। ਇਸ ਮੌਕੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਵੀ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਦੀ ਕਾਰਜਸ਼ੈਲੀ ਉੱਪਰ ਤਿੱਖੇ ਸਵਾਲ ਉਠਾਏ। ਇਸ ਤੋਂ ਇਲਾਵਾ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਨੇ ਕਿਹਾ ਕਿ ਜਲਦ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਗੌਤਮ ਸੇਠ ਨੇ ਦੱਸਿਆ ਕਿ ਉਹਨਾਂ ਨੂੰ ਕੁਝ ਦਿਨ ਪਹਿਲਾਂ ਵੀ ਥ੍ਰੈਟ ਆ ਰਹੀਆਂ ਸਨ, ਜਿਸ ਨੂੰ ਵੇਖਦੇ ਹੋਏ ਉਹਨਾਂ FIR ਦਰਜ ਕਰਾਈ ਸੀ, ਪਰ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ।
ਮੈਂ Gautam Seth Guddu, senior vice president, district Congress committee ਤੇ ਓਨਰ ਆ ਸੇਠ ਟੈਲੀਕਾਮ ਬਟਾਲਾ।
ਕੀ ਹੋਇਆ?
ਕੋਈ ਲੜਕੇ ਆਏ ਆ ਜੀ ਦੋ ਅਣਪਛਾਤੇ ਤੇ ਆ ਕੇ ਇੱਥੇ ਫਾਇਰਿੰਗ ਕਰ ਗਏ ਆ ਸ਼ੋਰੂਮ ਤੇ।
ਕਿੰਨਾ ਕੁ ਨੁਕਸਾਨ ਹੈ?
ਨੁਕਸਾਨ ਤੇ ਚਲੋ ਜੀ ਕੀ ਕਹਿ ਸਕਦੇ ਆ ਜੀ, ਜੀ ਬਚ ਗਏ ਸਾਡੇ। ਮੁੰਡੇ ਉੱਥੇ ਬੈਠੇ ਹੁੰਦੇ ਆ ਜਿੱਥੇ ਗੋਲੀ ਚੱਲੀ ਐਗਜ਼ੈਕਟ, ਉੱਥੇ ਮੇਰਾ ਲੜਕਾ ਇੱਕ ਬੈਠਾ ਹੁੰਦਾ। ਮੇਰੇ ਆ ਸੈਮਸੰਗ ਦੇ ਕਾਊਂਟਰ ਦੇ ਉੱਤੇ ਮੁੰਡੇ ਬੈਠੇ ਖਲੋਤੇ ਹੁੰਦੇ ਆ, ਬਿਲਕੁਲ ਫਾਇਰ ਉੱਥੋਂ ਤੱਕ ਆਇਆ ਤੇ ਲਾਅ ਐਂਡ ਆਰਡਰ ਦੇ ਹਾਲਾਤ ਵੇਖਣੇ ਪੈਣ।
ਥ੍ਰੈਟ ਪਹਿਲਾਂ ਡਿਪਟੀ ਸਾਹਿਬ ਨਾਲ ਗੱਲ ਹੋਈ, ਕਿਤੇ ਥ੍ਰੈਟ ਵੀ ਸੀ?
ਬਿਲਕੁਲ ਚੱਲ ਰਹੀ ਸੀ ਜੀ, ਮੈਂ ਕੱਲ੍ਹ ਹੀ ਅਜੇ FIR launch ਕਰਾਈ ਹੈ ਜੀ।
ਕਿਹਦੇ ਵੱਲੋਂ ਥ੍ਰੈਟ ਸੀ?
ਕੋਈ ਨਿਸ਼ਾਨ ਨਿਸ਼ਾਨ ਕੋਈ ਹੈਗਾ ਜੀ।
ਕੀ ਮੰਗਿਆ ਗਿਆ ਜੀ?
ਪੈਸੇ ਦੀ ਡਿਮਾਂਡ ਹੀ ਕਰਦੇ ਆ ਜੀ ਇਹ ਲੋਕ। ਪਰ ਮਾੜੀ ਗੱਲ ਆ, ਲਾਅ ਐਂਡ ਆਰਡਰ ਦੇ ਹਾਲਾਤ ਮਾੜੇ ਆ।
ਜਿੱਥੇ ਤੁਹਾਡਾ ਸ਼ੋਰੂਮ ਆ, ਇਹ ਬਹੁਤ ਭੀੜ ਭਾੜ ਵਾਲਾ ਇਲਾਕਾ ਔਰ ਬਟਾਲਾ ਤੋਂ ਚੰਡੀਗੜ੍ਹ ਨੂੰ ਰੂਟ ਆ, ਬਹੁਤ ਬਿਜ਼ੀ ਰੂਟ ਰਹਿੰਦਾ ਹੈ।
ਮੈਂ ਜੀ ਕਾਫੀ ਵਾਰ ਕਹਿ ਚੁੱਕਾ ਕਿ ਸਭ ਤੋਂ ਪੁਰਾਣਾ ਨਾਕਾ ਇੱਥੇ ਲੱਗਦਾ ਰਿਹਾ। ਜੇ ਆਹੋ ਹੀ ਨਾਕਾ ਇੱਥੇ ਹੁੰਦਾ ਤੇ ਸ਼ਾਇਦ ਉਹਨਾਂ ਨੂੰ ਕੋਈ ਡਰ ਵੀ ਹੁੰਦਾ। ਨਾਕਾ ਤੇ ਕਦੀ ਲੱਗਾ ਨਹੀਂ ਜੀ ਇੱਥੇ, ਕਈ ਵਾਰੀ ਕਹਿ ਕੇ ਵੇਖ ਲਿਆ ਜੀ ਨਾਕਾ ਤੇ ਹੋਣਾ।
ਕੋਈ ਸੀਸੀਟੀਵੀ ਆਈ ਸਾਨੂੰ?
ਹਾਂਜੀ, ਉਹ ਹੁਣ DVR ਆਉਂਦੇ ਹੀ ਪੁਲਿਸ ਨੇ ਆਪਣੇ ਕਬਜ਼ੇ 'ਚ ਲੈ ਲਿਆ ਜੀ, ਉਹ ਵੇਖਦੇ ਆ ਜੀ ਜੋ ਵੀ ਕਾਰਵਾਈ ਅਗਲੀ।
ਇੱਕ ਮਾਹੌਲ ਦੇਖਿਆ ਗਿਆ ਕਿ ਬਹੁਤ ਜ਼ਿਆਦਾ ਡਰ ਵਾਲਾ ਬਣ ਗਿਆ।
ਬਿਲਕੁਲ ਜੀ, ਵੇਖੋ ਜਦੋਂ ਅਸੀਂ ਕਿਹੜਾ ਇਹ ਲਾਈਨ ਵਾਲੇ ਬੰਦੇ ਆ ਜੀ, ਅਸੀਂ ਸ਼ਹਿਰੀਏ ਬੰਦੇ ਆ ਤੇ ਡਰ ਤੇ ਨੈਚੁਰਲੀ। ਮੇਰਾ ਤੁਸੀਂ ਬੇਟਾ ਵੇਖਿਆ ਹੋਣਾ, ਵਿਚਾਰਾ ਰੋਂਦਾ ਪਿਆ।
ਕੀ ਲੱਗਦਾ ਪਰਿਵਾਰ ਤੇ ਕੀ ਬੀਤੀ ਹੋਏਗੀ ਜਦੋਂ ਪਤਾ ਲੱਗਦਾ?
ਮਾੜੀ ਗੱਲ ਆ ਜੀ, ਇਦਾਂ ਹੋਣਾ ਨਹੀਂ ਚਾਹੀਦਾ ਕਿਸੇ ਨਾਲ ਵੀ, ਜ਼ਰੂਰੀ ਨਹੀਂ ਸਾਡੇ ਨਾਲ, ਕਿਸੇ ਨੇ ਵੀ ਨਹੀਂ ਹੋਣਾ ਚਾਹੀਦਾ।
ਕੋਈ ਸਿਕਿਉਰਿਟੀ ਸਿਕਿਉਰਿਟੀ ਮਿਲੀ ਕੋਈ?
ਸਿਕਿਉਰਿਟੀ ਦੀ ਜੀ ਮੈਂ ਤਾਂ ਦੱਸਦਾ ਪਿਆ ਕਿ ਹਫਤੇ 10 ਦਿਨ ਤੋਂ ਆ ਕੰਮ ਚੱਲਦਾ ਪਿਆ ਥ੍ਰੈਟ ਦਾ।
ਕੋਈ ਸਿਕਿਉਰਿਟੀ?
ਬਿਲਕੁਲ ਕੋਈ ਨਹੀਂ ਜੀ।
ਕਿੱਦਾਂ ਦੇਖਦੇ ਹੋ ਸ਼ਹਿਰ ਨੂੰ?
ਸ਼ਹਿਰ ਦੇ ਹਾਲਾਤ ਤੁਹਾਨੂੰ ਪਤਾ ਜੀ, ਰੋਜ਼ ਕੀ ਹੋ ਰਿਹਾ, ਕਤਲੋ ਗਾਰਤ ਹੋ ਰਹੀ ਹੈ, ਰੋਜ਼ ਗੋਲੀ ਚੱਲ ਰਹੀ ਹੈ, ਕਦੀ ਕਿਤੇ ਕਦੀ ਕਿਤੇ।
ਸਿਟੀ ਵਾਈਸ ਪ੍ਰੈਜ਼ੀਡੈਂਟ ਹੈ ਤੇ ਬੜੇ ਦਿਨਾਂ ਦਾ ਇਹਨੂੰ ਇਹ ਮਗਰ ਗੱਲ ਪਈ ਸੀ, ਥ੍ਰੈਟ ਆ ਰਹੇ ਸੀਗੇ। ਸਾਰੇ ਅਫਸਰਾਂ ਦੇ ਨੌਲੇਜ 'ਚ ਵੀ ਸੀ ਜਿਹੜੇ ਪਹਿਲੇ ਐਸਐਸਪੀ ਸਾਹਿਬ ਨੂੰ ਨੌਲੇਜ ਸੀ, ਜਿਹੜਾ ਹੁਣ ਐਸਐਸਪੀ ਆ ਇਹਨਾਂ ਦੇ ਨੌਲੇਜ ਸੀਗਾ। ਪਰ ਇਸ ਦੇ ਬਾਵਜੂਦ ਜੋ ਅਗਲਿਆਂ ਨੇ ਚਾਹਿਆ ਹੋ ਗਿਆ ਵਾ। ਤੇ ਪੰਜਾਬ ਸਰਕਾਰ ਦੇਖੇ ਕਿ ਲਾਅ ਐਂਡ ਆਰਡਰ ਕਿੱਧਰ ਨੂੰ ਜਾ ਰਿਹਾ। ਆਮ ਸ਼ਹਿਰੀ ਦਾ ਜਿਊਣਾ ਹਰਾਮ ਹੋਇਆ ਪਿਆ। ਲੋਕ ਆ ਤੁਰੇ ਤੇ ਫਿਰਦੇ ਨੇ, ਪਰ ਮੂੰਹਾਂ ਤੇ ਰੌਣਕ ਹੈ ਨਹੀਂ, ਡਰੇ ਦੁਨੀਆ ਡਰੇ ਫਿਰਦੀ ਹੈ। ਤੇ ਭਗਵੰਤ ਮਾਨ ਸਾਹਿਬ ਨੂੰ ਸੋਚਣਾ ਚਾਹੀਦਾ, ਦੇਖਣਾ ਚਾਹੀਦਾ ਵੀ ਪੰਜਾਬੀ ਸ਼ਹਿਰੀ ਕਿਹੜੇ ਖੂਹ 'ਚ ਪਿਆ। ਰੋਜ਼ ਦੀਆਂ ਗੋਲੀਆਂ, ਮੌਤ ਦਾ ਡਰ, ਕਿੰਦਰ ਬੰਦਾ ਜੀ ਸਕਦਾ?
ਅਗਰ ਗਲਾਸ ਨਾ ਲੱਗਾ ਹੁੰਦਾ ਦੁਕਾਨ ਦੇ ਬਾਹਰ ਤੇ ਵੱਡਾ ਨੁਕਸਾਨ।
ਵੇਖੋ, ਗਲਾਸ ਲੱਗਾ ਦਾ ਨਾ ਲੱਗਾ ਦਾ, ਪਰਮਾਤਮਾ ਨੇ ਮਿਹਰ ਕੀਤੀ ਹੈ, ਈਸ਼ਵਰ ਨੇ ਕਿਰਪਾ ਕੀਤੀ ਹੈ, ਪਰ ਇਹ ਪਤਾ ਨਹੀਂ ਕਿੰਨੀ ਦੇਰ ਆ। ਕੋਈ ਡਰ ਪਾਓ ਤੇ ਕਿਸੇ ਨੂੰ ਹੈ ਨਹੀਂ ਨਾ।
ਅੰਮ੍ਰਿਤਸਰ ਜਿਸ ਤਰ੍ਹਾਂ ਜਿੰਨਾ ਭੀੜ ਭਾੜ ਵਾਲਾ ਇਲਾਕਾ, ਹਰ ਵੇਲੇ ਇੱਥੇ ਜਾਮ ਲੱਗਾ ਹੀ ਰਹਿੰਦਾ, ਪਰ ਇਸ ਤਰੀਕੇ ਨਾਲ ਆਉਣਾ, ਸ਼ਰੇਆਮ ਆ ਕੇ ਗੋਲੀ ਚਲਾ ਜਾਣਾ।
ਇਹ ਤੇ ਠੀਕ ਹੈ ਜੀ, ਤੇ ਹੁਣ ਪੁਲਿਸ ਦੇਖੇ ਨਾ, ਉਹ ਕਿੱਥੇ ਨੇ, ਉਹਨਾਂ ਨਾਕੇ ਕਿੱਥੇ ਨੇ, ਕਿਹੜੀ ਜਗ੍ਹਾ ਖਲੋਤੇ ਨੇ। ਸੋ ਇਹ ਵੈਰੀ ਬਹੁਤ ਬਦਕਿਸਮਤੀ ਵਾਲੀ ਗੱਲ ਹੈ, ਬਹੁਤ ਬਦਕਿਸਮਤੀ।
ਬਟਾਲਾ ਆਪਣਾ ਜੀ ਪਰਿਵਾਰ ਆ ਸਾਰਾ ਜੀ, ਓਪੋਜੀਸ਼ਨ ਦੇ ਵਿੱਚ ਕੋਈ ਵੀ ਨਹੀਂ, ਭਰਾ ਵਾ ਆਪਣਾ, ਠੀਕ ਹੈ। ਜਿਹੜਾ ਵੀ ਗੱਲ ਗਲਤ ਹੋਈ ਹੈ ਔਰ ਜਿਹਨੇ ਵੀ ਕੀਤੀ ਹੈ, ਸਾਕਸ਼ਾਤ ਪੁਲਿਸ ਆਪਣਾ ਕੰਮ ਕਰ ਰਹੀ ਹੈ।
ਥੱਲੇ ਕਰੋ ਜਗਬਾਣੀ। ਪਹਿਲਾਂ ਵੀ ਕੋਈ ਥ੍ਰੈਟ ਸੀ ਇਹਨਾਂ ਨੂੰ?
ਨਹੀਂ, ਮੈਨੂੰ ਹੁਣ ਪਤਾ ਲੱਗਾ ਵੀ ਕਹਿੰਦੇ ਪਹਿਲਾਂ ਵੀ ਮੈਨੂੰ ਕੋਈ ਥ੍ਰੈਟ ਸੀ, ਵੀ ਫੋਨ ਮੈਨੂੰ ਆ ਰਹੇ ਸੀ, ਬਟ ਉਹ ਥੱਲੇ ਲੈਵਲ ਤੇ ਹੀ। ਮੈਨੂੰ ਹੁਣ ਪਤਾ ਲੱਗਾ ਜਦੋਂ ਵੀ ਮੈਂ ਥੋੜਾ ਬਾਹਰ ਹਾਂ, ਮੈਂ ਉਸੇ ਟਾਈਮ ਆਇਆ, ਆ ਕੇ ਸਾਰਾ ਜਾਇਜ਼ਾ ਲਿਆ, ਵੇਖਿਆ।
ਅਧਿਕਾਰੀਆਂ ਨੇ ਕੋਈ ਗੱਲ ਹੋਈ?
ਬਿਲਕੁਲ ਕਲੀਅਰ ਜੀ, ਕਰ ਰਹੇ ਕੰਮ। ਆਪਣੀਆਂ ਟੀਮਾਂ ਜਿਹੜੀਆਂ ਅਧਿਕਾਰੀਆਂ ਦੀਆਂ, ਪੁਲਿਸ ਵਾਲਿਆਂ ਦੀਆਂ, ਉਸੇ ਟਾਈਮ ਲੱਗ ਗਈਆਂ ਤੇ ਜੋ ਵੀ ਹੈ, ਜਿਹਨੇ ਵੀ ਗਲਤ ਕੀਤਾ, ਉਹ ਜੋ ਕਾਨੂੰਨ ਹੱਥ ਚ ਲਊਗਾ, ਨੈਚੁਰਲੀ ਕਾਨੂੰਨ ਆਪਣਾ ਕੰਮ।
ਜ਼ੋਰ ਦਾ ਧਮਾਕਾ ਸੀ। ਆਵਾਜ਼ ਸੁਣ ਕੇ ਬਿਲਕੁਲ ਆਪਾਂ ਇੱਕਦਮ ਹੈਰਾਨ ਹੀ ਰਹਿ ਗਏ। ਸਾਹਮਣੇ ਦੇਖਿਆ ਕਿ ਸ਼ੀਸ਼ੇ ਵਿੱਚ ਕਾਫੀ ਸਾਰਾ ਪਹਿਲਾਂ ਮਗੋਰਾ ਹੈ, ਬਾਅਦ 'ਚ ਸ਼ੀਸ਼ਾ ਜਿਹੜਾ ਤੜ ਤੜ ਕਰਦਾ ਡਿੱਗ ਪਿਆ। ਕੰਕਰਾਂ ਜਿਹੜੀਆਂ ਸਾਡੇ ਇੱਥੇ ਆ ਕੇ ਬਿਲਕੁਲ ਸਾਡੇ ਮੂੰਹ ਦੇ ਉੱਤੇ ਵੱਜੀਆਂ ਤੇ ਜਲਦੀ ਨਾਲ ਭੱਜ ਕੇ ਆਪਣੇ ਆਪ ਨੂੰ ਸੇਵ ਕੀਤਾ।
ਕਿੰਨੇ ਫਾਇਰ ਹੋਏ?
ਤੇ ਜੀ ਫਾਇਰ ਤੇ ਇੱਕੋ ਹੀ ਹੋਇਆ ਜੀ, ਫਾਇਰ ਇੱਕ ਹੀ ਹੋਇਆ ਤੇ ਪਤਾ ਲੱਗਾ ਕਿ ਬਾਹਰ ਤੋਂ ਲੜਕੇ ਸੀ, ਮੋਟਰਸਾਈਕਲ ਤੇ ਆਏ ਜਿਹੜੇ, ਤੇ ਗੋਲੀ ਚਲਾ ਕੇ ਚਲੇ ਗਏ।
ਤੇ ਤੁਸੀਂ ਇੱਥੇ ਮੌਕੇ ਤੇ ਮੌਜੂਦ ਸੀ ਉਸ
ਜੀ ਹਾਂਜੀ, ਸਾਹਮਣੇ ਬੈਠੇ ਸੀ।
ਇਤਲਾਹ ਮਿਲੀ ਸੀ ਅੱਜ ਕਿ ਸ਼ਾਮ ਦਾ ਵੇਲਾ ਕਰੀਬ ਆਪਾਂ ਨੂੰ 6:25 ਤੇ ਕੋਈ ਮਿਲੀ ਹੈ ਇਤਲਾਹ ਕਿ ਇੱਥੇ ਗੁੱਡੂ ਸੇਠ ਨੇ, ਕਾਂਗਰਸੀ ਲੀਡਰ ਨੇ, ਉਹਨਾਂ ਦੀ ਦੁਕਾਨ ਤੇ ਕੋਈ ਅਨਨੋਨ ਬੰਦੇ ਫਾਇਰ ਕਰ ਗਏ। ਅਸੀਂ ਮੌਕੇ ਤੇ ਪਹੁੰਚੇ ਤੇ ਪਾਇਆ ਕਿ ਕਰੀਬ 6 18 19 ਦੀ ਗੱਲ ਹੈ ਕਿ ਦੋ ਨੌਜਵਾਨ ਇੱਕ ਮੋਟਰਸਾਈਕਲ ਤੇ ਆਏ, ਜੋ ਅਸੀਂ ਆਈ ਵਿਟਨੈਸ ਤੋਂ ਆ ਕੇ ਕਨਫਰਮ ਕੀਤਾ ਕਿ ਦੋ ਮੋਟਰਸਾਈਕਲ ਤੇ ਆਏ ਤੇ ਇੱਕ ਬੰਦੇ ਨੇ ਅੱਗੋਂ ਉਤਰ ਕੇ ਤੇ ਇੱਕ ਫਾਇਰ ਕੀਤਾ ਤੇ ਇਮੀਡੀਏਟਲੀ ਉੱਥੇ ਮੋਟਰਸਾਈਕਲ ਤੇ ਬੈਠ ਕੇ ਤੇ ਦੌੜ ਗਏ। ਇਹਨਾਂ ਨੂੰ ਪਹਿਲੇ ਵੀ ਪੁਰਾਣੀ ਵੀ ਥ੍ਰੈਟ ਹੈਗੀਆਂ ਸੀ। ਅਸੀਂ ਇਸ ਸੰਬੰਧ ਦੇ ਵਿੱਚ ਇੱਕ ਕੇਸ ਵੀ ਰਜਿਸਟਰਡ ਕੀਤਾ ਸੀ।
ਸਰ, ਕੋਈ ਨੁਕਸਾਨ ਤੇ ਨਹੀਂ ਹੋਇਆ?
ਨਹੀਂ, ਨੁਕਸਾਨ ਪਰਮਾਤਮਾ ਦੀ ਕਿਰਪਾ ਰਹੀ ਹੈ ਜੀ। ਤੇ ਇਹਨਾਂ ਦਾ ਟਫਨ ਗਲਾਸ ਸੀ, ਉਹਦੇ ਨਾਲ ਉੱਤੇ ਲੱਗੀ ਹੈ ਗੋਲੀ, ਅੰਦਰਲੇ ਪਾਸੇ ਗਈ ਤੇ ਨਹੀਂ, ਤੇ ਨਾ ਹੀ ਸਾਨੂੰ ਇੱਥੇ ਭੀੜ ਕਰਕੇ ਜਾਂ ਸੜਕ ਚਲਦੀ ਹੋਣ ਕਰਕੇ ਅਜੇ ਤੱਕ ਖੋਲ ਮਿਲਿਆ ਸੀ। ਦੇਖ ਰਹੇ ਹਾਂ ਜੀ, ਫਾਇਰ ਇੱਕ ਹੋਇਆ।
ਕੋਈ ਸੀਸੀਟੀਵੀ ਕੋਈ?
ਨਹੀਂ ਜੀ ਨਹੀਂ, ਹਜੇ ਤੱਕ ਨਹੀਂ। ਅਸੀਂ ਆਲੇ ਦੁਆਲੇ ਤੇ ਅਸੀਂ ਟੀਮਾਂ ਲਗਾਤੀਆਂ ਜੀ।